ਜੀ ਵਾਹ, ਦੇਖਿਓ ਭਾਜੀ, ਟੁੱਟ ਨਾ ਜਾਵੇ ਕਿਤੇ।
ਓਏ ਐ ਨਹੀਂ ਟੁੱਟਦਾ ਇਹ।
ਜੀ।
ਇਹ ਸੁਲਤਾਨ ਫਰਨੀਚਰ ਦਾ ਮਾਲ ਹੈ। ਇੱਕ ਨੰਬਰ ਬੈੱਡ, ਵਧੀਆ ਡਿਜ਼ਾਈਨਿੰਗ, ਬਹੁਤ ਵਧੀਆ ਵਧੀਆ ਗਿਫਟ ਰੱਖੇ ਆ। ਏਦਾਂ ਨਹੀਂ ਕਿ 150 ਵਾਲੇ ਗਿਫਟ ਹੈ।
ਜੀ।
ਕਿਸੇ ਨੂੰ ਕੁੱਕਰ, ਕਿਸੇ ਨੂੰ ਇਲੈਕਟ੍ਰਿਕ ਪੱਖਾ, ਕਿਸੇ ਨੂੰ ਚੌਪਰ, ਕਿਸੇ ਨੂੰ ਜੂਸਰ, ਕਿਸੇ ਨੂੰ ਕੀ, ਕਿਸੇ ਨੂੰ ਕੀ। ਇਹ ਹਾਈ ਨੈਕ ਬੈੱਡ ਆ ਗਏ ਜੀ।
ਜੀ।
ਵਿਦ ਲਾਈਟਿੰਗ ਹੁੰਦੇ, ਵਿਦ ਸਾਈਡ ਟੇਬਲ ਜੀ। ਕਿ ਮੂੰਹ ਬੋਲੀ ਗਰੰਟੀ, ਹਾਂਜੀ ਬਾਈ ਜੀ, ਖਰਾਬ ਨਹੀਂ ਹੁੰਦਾ। ਤੇ ਨਾ ਸਾਡੇ ਬੈੱਡ ਦੇ ਵਿੱਚ ਗੱਤਾ ਹੋਊਗਾ, ਨਾ ਤੂੜੀ ਵਾਲਾ ਬੋਰਡ ਹੋਊਗਾ, ਨਾ ਗਿੱਟੀ ਵਾਲਾ ਬੋਰਡ ਹੋਊਗਾ। ਪਿਓਰ ਲੱਕੜ ਦੇ ਵਿੱਚ ਬੈੱਡ ਅਗਰ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਪਲੀਜ਼ ਇੱਕ ਵਾਰ ਸੰਪਰਕ ਕਰੋ। ਰੱਖੜੀ ਬੰਪਰ ਹੈ ਜੀ, ਰੱਖੜੀ ਕਰਕੇ ਸਿਰਫ 12,000 ਦਾ, ਕਾਰਨਰ ਸੋਫਾ 7 ਸੀਟਰ 12,000 ਦਾ।
क्या बात है ਜੀ।
ਇਹ ਐਦਾਂ ਨਹੀਂ ਕਿ ਜਿਹੜਾ ਸਮਾਨ ਲਊਗਾ ਉਹਨੂੰ, ਇਹ ਉਹਦੇ ਵਾਸਤੇ ਜਿਹੜਾ ਪਹਿਲਾਂ ਸ਼ੇਅਰ ਕਰੂਗਾ 10 ਤੋਂ 15 ਗਰੁੱਪਾਂ ਨੂੰ।
ਹਾਂਜੀ। ਅੱਛਾ ਜੀ।
ਹਾਂਜੀ ਹਾਂਜੀ, ਬਿਲਕੁਲ, ਪਿਆਰ ਹੈ ਜੀ ਸਾਡਾ, ਕੋਈ ਤੁਹਾਡੇ ਤੇ ਅਹਿਸਾਨ ਨਹੀਂ ਹੈ। ਇਹ ਸਿਰਫ ਸਾਡਾ ਪਿਆਰ ਹੈ ਤੁਹਾਡੇ ਲਈ।
क्या ਬਾਤ ਹੈ। ਜੀ, ਤਿਉਹਾਰ ਕਰਕੇ ਬਾਈ ਨੇ ਲਾਤਾ ਜੀ ਆਫਰ। ਦੇਖੋ ਤੁਸੀਂ, ਸ਼ੇਅਰ ਕਰ ਦਿਓ ਵੀਡੀਓ। ਪਹਿਲੇ ਕਿੰਨੇ ਬੰਦਿਆਂ ਨੂੰ ਕਰ ਦੋਗੇ ਜੀ?
ਪਹਿਲੇ 50 ਬੰਦਿਆਂ ਨੂੰ ਗਿਫਟ ਦੇਵਾਂਗੇ ਜੀ, ਜਿਹੜੇ ਵੱਧ ਤੋਂ ਵੱਧ ਸ਼ੇਅਰ ਕਰਨਗੇ। ਬਸ ਇੰਨੀ ਸਾਡੀ ਸੇਵਾ ਕਰ ਦਿਓ ਕਿ ਜਿਹੜੇ ਗਰੁੱਪ 'ਚ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਜੀ। ਜੀ।
ਕਿਲਾ road, near Guru Nanak medical hall, Sultan furniture.
ਜੀ।
ਜਿੱਥੇ ਚੌਂਕ ਬਣਦਾ ਖੁੱਲ੍ਹਾ, ਉੱਥੇ ਸਾਡਾ ਸ਼ੋਰੂਮ ਹੈ। ਬਾਕੀ ਅਗਰ ਨਹੀਂ ਤੁਹਾਨੂੰ ਲੱਭਦਾ ਤੇ ਕਿਲੇ ਦੇ ਗੇਟ ਦੇ ਅੱਗੇ ਆ ਕੇ ਸਾਨੂੰ ਕਾਲ ਕਰਨੀ ਹੈ।
ਜੀ।
ਮੁੰਡਾ ਆਏਗਾ ਜੀ, ਤੁਹਾਨੂੰ ਆ ਕੇ ਲੈ।
वीडियो सबसे पहले देखने के लिए चैनल को सब्सक्राइब करें, घंटी का बटन ऑल पे कर दें ताकि सभी नोटिफिकेशन आप तक सबसे पहले पहुंच जाए। धन्यवाद।
ਦੋਸਤੋ, ਫੇਰ ਪਹੁੰਚ ਗਏ ਹਾਂ ਜੀ ਸੁਲਤਾਨ ਫਰਨੀਚਰ ਬਠਿੰਡਾ ਦਾ ਉਹ ਸ਼ੋਰੂਮ ਹੈ ਜੀ। ਦੋਸਤੋ, ਫੇਰ ਪਹੁੰਚ ਗਏ ਹਾਂ ਜੀ ਸੁਲਤਾਨ ਫਰਨੀਚਰ ਬਠਿੰਡਾ ਦਾ ਉਹ ਸ਼ੋਰੂਮ ਹੈ ਜੀ, ਜਿਹੜਾ ਕਿ ਸ਼ਾਨਦਾਰ ਕੁਆਲਿਟੀ ਬੈਸਟ ਫਰਨੀਚਰ ਤੇ ਕੰਮ ਕਰਦਾ ਹੈ ਜੀ। ਤੇ ਅੱਜ ਕਿਸ ਤਰ੍ਹਾਂ ਦੀ ਕੁਆਲਿਟੀ ਬਾਈ ਜੀ ਦਿਖਾਣਗੇ ਸਾਨੂੰ, ਹਨਾ? ਤੇ ਤੁਹਾਨੂੰ ਦੱਸ ਦਈਏ ਕਿ ਭਾਈ ਵਾਜਿਬ ਕੀਮਤ ਤੇ ਇੱਥੇ ਫਰਨੀਚਰ ਤੁਹਾਨੂੰ ਮਿਲੇਗਾ। ਕੀ ਕੀਮਤ ਰਹੇਗੀ, ਕਿਸ ਤਰ੍ਹਾਂ ਦਾ ਸਾਰਾ ਫਰਨੀਚਰ ਰਹੇਗਾ, ਡਿਜ਼ਾਈਨ ਕਿਸ ਤਰ੍ਹਾਂ ਦੇ ਰਹਿਣਗੇ, ਹੈ ਨਾ, ਜਾਣਕਾਰੀ ਬਾਈ ਤੋਂ ਲਵਾਂਗੇ। ਸਭ ਤੋਂ ਪਹਿਲਾਂ ਰਿਕੁਐਸਟ ਤੇ ਛੋਟੇ ਵੀਰ ਦੀ ਇੱਕੋ ਹੀ ਹੈ, ਆਪਣਾ ਬੇਸ਼ਕੀਮਤੀ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸ ਦਿਆ ਕਰੋ ਕਿੱਥੋਂ ਕਿੱਥੋਂ ਵੀਰ ਭੈਣ ਜੁੜੇ ਨੇ। ਅਸੀਂ ਸਾਰੇ ਕਮੈਂਟ ਪੜ੍ਹਨ ਦੀ ਕੋਸ਼ਿਸ਼ ਕਰਦੇ ਹਾਂ, ਨਾਮ ਜਰੂਰ ਲਿਖ ਦਿਆ ਕਰੋ ਕਮੈਂਟ ਬਾਕਸ ਦੇ ਵਿੱਚ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਣਾ ਹੈ ਜੀ ਕਿਲਾ road Bathinda, near Guru Nanak medical hall ਜੀ।
ਤੋਂ ਪਹਿਲਾਂ ਦਿਖਾਓ ਭਾਜੀ, ਕੀ ਆਈਟਮ ਦਿਖਾ ਰਹੇ ਹੋ?
ਭਾਜੀ, ਆਪਣੇ ਕੋਲ ਸਿਰੇ ਦਾ ਬੈੱਡ ਮਿਲਦਾ, ਇੱਕ ਨੰਬਰ ਬੈੱਡ, ਵਧੀਆ ਡਿਜ਼ਾਈਨਿੰਗ। ਤੁਸੀਂ ਇੱਕ ਮੈਂ ਇੱਧਰ ਦੇਖੋ ਕਿ ਕੰਮ ਦੇਖੋ ਜੀ। ਉਸ ਤੋਂ ਬਾਅਦ ਤੁਹਾਨੂੰ ਮੈਂ ਇਹਦੀ ਵੈਰਾਈਟੀ ਦਿਖਾਣਾ ਜੀ, ਆਹ ਦੇਖੋ।
ਜੀ। ਹਾਂਜੀ ਹਾਂਜੀ, ਬਿਲਕੁਲ। ਆਪ
ਆਹ ਲੱਕੜ ਦੇਖੋ ਜੀ, ਕਿੰਨੀ ਹੈਵੀ ਲੱਕੜ ਲੱਗੀ ਆ, ਪੂਰਾ ਭਾਵੇਂ ਇਹਦੇ ਵਿੱਚ ਖੜ ਕੇ ਡਾਂਸ ਕਰੀਏ, ਛਾਲਾਂ ਮਾਰੀ ਜਾਂ ਮਾਰ ਕਰਕੇ ਛਾਲਾਂ।
ਜੀ, ਉਹ ਵਾਹ ਜੀ ਵਾਹ, ਦੇਖਿਓ ਭਾਜੀ, ਟੁੱਟ ਨਾ ਜਾਵੇ ਕਿਤੇ।
ਓਏ ਐ ਨਹੀਂ ਟੁੱਟਦਾ ਇਹ।
ਜੀ।
ਇਹ ਸੁਲਤਾਨ ਫਰਨੀਚਰ ਦਾ ਮਾਲ ਹੈ।
क्या ਬਾਤ ਹੈ ਜੀ, ਬਹੁਤ ਵਧੀਆ।
ਹਾਂਜੀ।
ਚੈੱਕ ਕਰੋ ਜੀ।
ਉਸ ਤੋਂ ਬਾਅਦ ਜੀ ਆਹ ਦੇਖੋ, ਆਹ ਡਿਜ਼ਾਈਨ ਆਉਂਦਾ ਜੀ ਆਪਣੇ ਕੋਲ।
ਜੀ।
ਆਹ ਬਲੂ ਕਲਰ ਦਾ ਪਿਆ ਜੀ, ਡਿਜ਼ਾਈਨਿੰਗ ਦਾ ਕੋਈ ਮੁੱਲ ਨਹੀਂ ਹੈ ਜੀ ਇੱਥੇ। ਡਿਜ਼ਾਈਨਿੰਗ ਹੈ, ਮੰਨ ਲਓ ਰੁਲੀ ਜਾਂਦੇ ਆ, 100 100 ਬੈੱਡ ਤਿਆਰ ਪਿਆ ਜੀ ਆਪਣੇ ਕੋਲ।
ਜੀ।
ਇਹਦੇ ਤੋਂ ਇਲਾਵਾ ਆਹ ਦੇਖੋ ਜੀ।
ਜੀ, ਆਜੋ ਜੀ ਦੋਸਤੋ, ਕਮੈਂਟ ਕਰਕੇ ਜਰੂਰ ਦੱਸੋ ਕਿੱਥੋਂ ਕਿੱਥੋਂ ਵੀਰ ਭੈਣ ਜੁੜੇ ਨੇ। ਲਓ ਜੀ, ਚੈੱਕ ਕਰੋ ਜੀ ਡਿਜ਼ਾਈਨ।
ਕੁਆਲਿਟੀ ਚੈੱਕ ਕਰੋ ਜੀ, ਕੁਆਲਿਟੀ। ਕੋਲ ਅਲਮੀਰਾ ਇੱਕ ਤੋਂ ਇੱਕ ਹੁੰਦੀ ਹੈ, ਕਰੋਕਰੀ ਅਲਮੀਰਾ, ਕਬਰਡ ਅਲਮੀਰਾ, ਉਸ ਤੋਂ ਬਾਅਦ ਆ ਗਈ ਜੀ ਇਟਾਲੀਅਨ ਬੋਰਡ ਦੇ ਵਿੱਚ ਵਾਲੀ ਅਲਮੀਰਾ ਜੀ, ਪ੍ਰੋਫਾਈਲ ਵਾਲੀ।
ਜੀ।
ਉਸ ਤੋਂ ਬਾਅਦ ਆ ਗਈ ਜੀ PVC ਅਲਮੀਰਾ।
ਜੀ।
ਉਸ ਤੋਂ ਬਾਅਦ ਆ ਗਈ ਜੀ ਡਰੈਸਿੰਗ ਅਲਮੀਰਾ, ਉਸ ਤੋਂ ਬਾਅਦ ਆ ਗਈ ਇਟਾਲੀਅਨ ਬੋਰਡ ਚ ਅਲਮੀਰਾ।
ਜੀ ਭਾਜੀ, ਆ ਖੋਲ ਕੇ ਦਿਖਾਓ ਭਾਜੀ ਅਲਮੀਰਾ ਜਰਾ।
ਇਹਨੂੰ ਛੱਡੋ ਜੀ, ਉਰੇ ਆਓ, ਮੈਂ ਤੁਹਾਨੂੰ ਚੀਜ਼ ਦਿਆਂ।
ਜੀ।
ਆਹ ਦੇਖੋ ਜੀ, ਆਪਣੇ ਦੇਖ ਰਹੇ ਸਾਰੇ ਵੀਡੀਓ, ਜੋ ਵੀ ਆਪਣੇ ਵੀਡੀਓ ਦੇਖ ਰਹੇ ਆ, ਉਹਨਾਂ ਲਈ ਅਸੀਂ ਰੱਖੜੀ ਵਾਸਤੇ ਬਹੁਤ ਵਧੀਆ ਵਧੀਆ ਗਿਫਟ ਰੱਖੇ ਆ।
ਜੀ।
ਏਦਾਂ ਨਹੀਂ ਕਿ 150 ਵਾਲੇ ਗਿਫਟ ਹੈ।
ਜੀ।
ਕਿਸੇ ਨੂੰ ਕੁੱਕਰ, ਕਿਸੇ ਨੂੰ ਇਲੈਕਟ੍ਰਿਕ ਪੱਖਾ, ਕਿਸੇ ਨੂੰ ਚੌਪਰ, ਕਿਸੇ ਨੂੰ ਜੂਸਰ, ਕਿਸੇ ਨੂੰ ਕੀ, ਕਿਸੇ ਨੂੰ ਕੀ।
ਕੀ ਬਾਤ ਹੈ ਜੀ।
ਇਹ ਐਦਾਂ ਨਹੀਂ ਕਿ ਜਿਹੜਾ ਸਮਾਨ ਲਊਗਾ ਉਹਨੂੰ, ਇਹ ਉਹਦੇ ਵਾਸਤੇ ਜਿਹੜਾ ਪਹਿਲਾਂ ਸ਼ੇਅਰ ਕਰੂਗਾ 10 ਤੋਂ 15 ਗਰੁੱਪਾਂ ਨੂੰ।
ਹਾਂਜੀ। ਅੱਛਾ ਜੀ।
ਹਾਂਜੀ ਹਾਂਜੀ, ਬਿਲਕੁਲ, ਪਿਆਰ ਹੈ ਜੀ ਸਾਡਾ, ਕੋਈ ਤੁਹਾਡੇ ਤੇ ਅਹਿਸਾਨ ਨਹੀਂ ਹੈ। ਇਹ ਸਿਰਫ ਸਾਡਾ ਪਿਆਰ ਹੈ ਤੁਹਾਡੇ ਲਈ।
ਕੀ ਬਾਤ ਹੈ। ਜੀ, ਤਿਉਹਾਰ ਕਰਕੇ ਬਾਈ ਨੇ ਲਾਤਾ ਜੀ ਆਫਰ। ਦੇਖੋ ਤੁਸੀਂ ਸ਼ੇਅਰ ਕਰ ਦਿਓ ਵੀਡੀਓ। ਪਹਿਲੇ ਕਿੰਨੇ ਬੰਦਿਆਂ ਨੂੰ ਕਰ ਦੋਗੇ ਜੀ?
ਪਹਿਲੇ 50 ਬੰਦਿਆਂ ਨੂੰ ਗਿਫਟ ਦਿਆਂਗੇ ਜੀ, ਜਿਹੜੇ ਵੱਧ ਤੋਂ ਵੱਧ ਸ਼ੇਅਰ ਕਰਨਗੇ। ਬਸ ਇੰਨੀ ਸਾਡੀ ਸੇਵਾ ਕਰ ਦਿਓ ਕਿ ਜਿਹੜੇ ਗਰੁੱਪ 'ਚ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਜੀ। ਜੀ। ਕੀ ਬਾਤ ਹੈ ਜੀ। ਉਹ ਦੇਖੋ ਜੀ, ਪਿੱਛੇ ਵੀ ਅਲਮਾਰੀ ਪੂਰੀ ਭਰੀ ਪਈ ਹੈ ਗਿਫਟਾਂ ਨਾਲ।
ਇਹ ਤੁਹਾਡੇ ਵਾਸਤੇ ਗਿਫਟ ਲਿਆਂਦੇ ਆ ਜੀ, ਐਦਾਂ ਮੰਨ ਲਓ ਕਿ ਤੁਹਾਨੂੰ ਤੁਹਾਡਾ ਘਰ ਭਰ ਦਿਆਂਗੇ, ਜਿਹੜਾ ਵੀ ਗਿਫਟ ਹੈ, ਜਿਹੜਾ ਵੀ ਸ਼ੇਅਰ ਕਰੂਗਾ ਉਹਨੂੰ ਵੱਧ ਤੋਂ ਵੱਧ ਗਿਫਟ ਦਿਆਂਗੇ।
ਕੀ ਬਾਤ ਹੈ, ਬਹੁਤ ਵਧੀਆ ਜੀ, ਬਹੁਤ ਵਧੀਆ। ਲਓ ਜੀ, ਭਾਜੀ ਨੇ ਲਾਤਾ ਜੀ, ਧਮਾਕਾ ਕਰਤਾ ਬਾਈ ਨੇ। ਸ਼ੇਅਰ ਕਰ ਦਿਓ ਫਟਾਫਟ, ਸ਼ੋਰੂਮ ਤੇ ਵਿਜ਼ਿਟ ਕਰੋ ਜੀ।
ਇਹ ਆਪਣੇ ਕੋਲ ਬੈੱਡ ਬਹੁਤ ਸ਼ਾਨਦਾਰ ਹੁੰਦੇ ਆ ਜੀ, ਪੂਰਾ ਹਾਈ ਫਾਈ ਕੰਮ ਹੋਊਗਾ, ਪੂਰੀ ਹੈਵੀ ਕੁਆਲਿਟੀ ਹੋਏਗੀ, 20 ਸਾਲ ਦੀ ਗਾਰੰਟੀ ਹੋਏਗੀ ਜੀ, ਵਾਟਰਪ੍ਰੂਫ ਮਾਲ ਹੋਏਗਾ ਜੀ।
ਜੀ।
ਇਸ ਤੋਂ ਇਲਾਵਾ ਜੀ ਹਾਈ ਨੈਕ ਬੈੱਡ ਆ ਗਏ ਜੀ, ਵਿਦ ਲਾਈਟਿੰਗ ਹੁੰਦੇ, ਵਿਦ ਸਾਈਡ ਟੇਬਲ ਜੀ, 20 ਸਾਲ ਦੀ ਗਾਰੰਟੀ ਬੈੱਡ ਦੀ ਹੋਏਗੀ ਆਪਣੀ ਘੱਟੋ ਘੱਟ ਜੀ।
ਜੀ। ਕੀ ਬਾਤ ਹੈ।
ਉਸ ਤੋਂ ਇਲਾਵਾ ਵਿਦ ਬਿੱਲ ਹੋਏਗਾ ਜੀ, GST ਵਾਲਾ ਪੱਕਾ ਬਿੱਲ ਹੋਏਗਾ ਜੀ।
ਜੀ।
ਐਦਾਂ ਨਹੀਂ ਕਿ ਮੂੰਹ ਬੋਲੀ ਗਾਰੰਟੀ, ਹਾਂਜੀ ਬਾਈ ਜੀ ਖਰਾਬ ਨਹੀਂ ਹੁੰਦਾ। ਤੇ ਨਾ ਸਾਡੇ ਬੈੱਡ ਦੇ ਵਿੱਚ ਗੱਤਾ ਹੋਊਗਾ, ਨਾ ਤੂੜੀ ਵਾਲਾ ਬੋਰਡ ਹੋਊਗਾ, ਨਾ ਗਿੱਟੀ ਵਾਲਾ ਬੋਰਡ ਹੋਊਗਾ। ਪਿਓਰ ਲੱਕੜ ਦੇ ਵਿੱਚ ਬੈੱਡ ਅਗਰ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਪਲੀਜ਼ ਇੱਕ ਵਾਰ ਸੰਪਰਕ ਕਰੋ ਜਾਂ ਸਾਡੇ ਕੋਲ ਵਿਜ਼ਿਟ ਕਰੋ।
ਬਿਲਕੁਲ।
ਉਸ ਤੋਂ ਇਲਾਵਾ ਸਾਡੇ ਕੋਲ ਆਹ ਬੈੱਡ ਦੇ ਡਿਜ਼ਾਈਨਿੰਗ ਤੁਹਾਨੂੰ ਆ ਜਿਵੇਂ ਆਹ ਸੋਫੇ ਆਉਂਦੇ ਸਾਗਵਾਨ ਦੇ ਲੈਦਰਾਈਟ ਦੇ ਵਿੱਚ, ਜਿਵੇਂ ਆਹ ਬੈੱਡ ਦੇਖੋ ਜੀ, ਆਹ
ਜੀ ਜੀ। ਜੀ। ਜੀ ਬਿਲਕੁਲ। ਆ ਲਓ ਜੀ, ਡਿਜ਼ਾਈਨ ਹਰ ਇੱਕ ਤਰ੍ਹਾਂ ਦਾ ਮਿਲੇਗਾ। ਤੇ ਭਾਜੀ, ਜੇਕਰ ਕਿਸੇ ਨੇ ਵੀਰ ਨੇ, ਭੈਣ ਨੇ, ਹੈ ਨਾ, ਆਪਣੇ ਘਰ ਦੇ ਮੁਤਾਬਕ ਆਪਣਾ ਡਿਜ਼ਾਈਨ ਕੋਈ ਡਿਜ਼ਾਈਨ ਕਰਾਣਾ, ਤਾਂ ਉਹ ਫੈਸਿਲਿਟੀ ਹੈਗੀ ਆਪਣੇ ਕੋਲੇ?
ਉਹ ਵੀ ਹੈਗੀ ਜੀ। ਆਪਣੇ ਇੰਟੀਰੀਅਰ ਦੇ ਹਿਸਾਬ ਨਾਲ ਤੁਸੀਂ ਕਲਰ ਸਿਲੈਕਟ ਕਰੋ, ਆਪਣੇ ਇੰਟੀਰੀਅਰ ਦੇ ਹਿਸਾਬ ਨਾਲ ਤੁਸੀਂ ਡਿਜ਼ਾਈਨ ਸਿਲੈਕਟ ਕਰੋ, ਉਸੇ ਹਿਸਾਬ ਨਾਲ ਸਾਈਜ਼ ਬਣਵਾਓ, ਜਿੱਦਾਂ ਦੀ ਤੁਹਾਡੀ ਚੋਇਸ ਹੈ।
ਜੀ।
ਇੱਕ ਚੀਜ਼ ਹੋਰ ਹੈ, ਤੁਸੀਂ ਆਰਡਰ ਦਿਓਗੇ ਤਾਂ ਜੇ ਅਗਰ ਤੁਹਾਨੂੰ ਨਾ ਜਚਿਆ ਸਾਡੀ ਕੁਆਲਿਟੀ ਤੇ ਅਸੀਂ ਤੁਹਾਡੇ ਪੈਸੇ ਵੀ ਰਿਫੰਡ ਕਰਾਂਗੇ, ਪਲੱਸ ਤੁਹਾਨੂੰ ਐਕਸਟਰਾ ਡਿਸਕਾਊਂਟ ਵੀ ਅਗਾਂਹ ਤੋਂ ਦਿਆ ਕਰਾਂਗੇ ਜੀ।
ਅੱਛਾ ਜੀ।
ਆਹ ਦੇਖੋ, ਸਾਡੀ ਕੁਆਲਿਟੀ ਚੈੱਕ ਕਰੋ ਜੀ, ਪੂਰਾ ਵਾਟਰਪ੍ਰੂਫ ਮਾਲ ਹੋਏਗਾ ਜੀ।
ਜੀ।
ਐਦਾਂ ਨਹੀਂ ਕਿ ਲੋਕਲ ਜਾਂ ਕਮਰਸ਼ੀਅਲ ਮਾਲ ਅਸੀਂ ਯੂਜ਼ ਕਰਦੇ ਆ, ਪੂਰਾ ਹੈਵੀ ਮਾਲ ਹੋਏਗਾ। ਐਦਾਂ ਨਹੀਂ ਕਿ ਇਹ ਆਹ ਲਓ, ਆਹ ਵੀ ਚੈੱਕ ਕਰੋ ਜੀ, ਆਹ ਲਓ ਜੀ, ਆਹ ਲਓ, ਇੱਕ ਇੱਕ ਚੈੱਕ ਕਰੋ ਜੀ।
ਆ ਲਓ ਜੀ, ਚੈੱਕ ਕਰੋ।
ਐਦਾਂ ਨਹੀਂ ਹੈ ਕਿ ਇਹਦੇ 'ਚ ਕੋਈ ਫਰਕ ਹੋਊਗਾ, ਪਿਓਰ ਲੱਕੜ ਦੇ ਵਿੱਚ ਮਾਲ ਮਿਲੂਗਾ ਗੱਤੇ ਤੋਂ ਬਿਨਾਂ।
ਜੀ।
ਕਈ ਲੋਕ ਜਿਹੜੇ ਵੀਡੀਓ ਦੇਖ ਰਹੇ ਆ ਉਹਨਾਂ ਨੂੰ ਪਤਾ ਕਿ ਉਹਨਾਂ ਦੇ ਬੈੱਡ ਦੇ ਵਿੱਚੋਂ ਗੱਤਾ ਨਿਕਲ ਆਇਆ। ਉਹ ਵਿਚਾਰੇ ਕੀ ਕਰਦੇ ਆ, ਗੱਲਾਂ 'ਚ ਫਸ ਜਾਂਦੇ, ਕੰਮ ਹੋ ਜਾਂਦਾ ਜੀ। ਕਈ ਦੁਕਾਨਦਾਰ ਕਹਿੰਦੇ ਜੀ ਪੁਰਾਣਾ ਬੈੱਡ ਤੁਸੀਂ 5000 ਦਾ ਲਿਆਓ ਜੀ, ਪੁਰਾਣਾ ਤੁਹਾਡੇ ਘਰ ਦਾ ਸਮਾਨ 5000 ਦਾ ਕੱਟਾਂਗੇ ਜੀ।
ਹਾਂਜੀ ਹਾਂ। ਜੀ।
ਉਹੋ ਜਿਹਾ ਕੰਮ ਕੋਈ ਨਹੀਂ।
ਅਗਰ ਤੁਸੀਂ ਸਾਡੇ ਕੋਲ ਆਪਣੇ ਘਰ ਦਾ ਪੁਰਾਣਾ ਸਮਾਨ ਲੈ ਕੇ ਆਉਂਦੇ ਹੋ ਕਿ ਤੁਸੀਂ ਸਾਡਾ ਪੁਰਾਣਾ ਸਮਾਨ ਕੱਟ ਲਓ ਜੀ, ਨਵਾਂ ਦੇ ਦਿਓ, ਸਾਡੇ ਕੋਲ ਉਹ ਵੀ ਪ੍ਰਬੰਧ ਹੈਗੇ ਆ।
ਜੀ।
ਪਲੱਸ ਐਦਾਂ ਨਹੀਂ ਕਿ 5000 ਦਾ ਪੁਰਾਣਾ ਕੱਟ ਲਾਂਗੇ ਤੇ ਨਵਾਂ 5000 ਦਾ ਮਹਿੰਗਾ ਲਾ ਦਿਆਂਗੇ।
ਅੱਛਾ ਜੀ।
ਇਹ ਤਾਂ ਕੋਈ ਫੰਡਾ ਨਹੀਂ ਹੈ। ਤੁਸੀਂ ਅੱਖਾਂ ਮੀਚ ਕੇ ਆ ਸਕਦੇ ਹੋ, ਸਾਡੇ ਕੋਲ ਕੁਆਲਿਟੀ ਚੈੱਕ ਕਰੋ, ਇੱਕ ਵਾਰੀ ਵਿਜ਼ਿਟ ਕਰੋ, ਰੇਟ ਦਾ ਕੰਪੈਰੀਜ਼ਨ ਕਰੋ, ਕੁਆਲਿਟੀ ਦਾ ਕੰਪੈਰੀਜ਼ਨ ਕਰੋ, ਫਿਰ ਸਾਡੇ ਨਾਲ ਤੁਸੀਂ ਡੀਲ ਫਾਈਨਲ ਕਰੋ।
ਜੀ ਬਿਲਕੁਲ। ਅੱਛਾ, ਪੁਰਾਣਾ ਫਰਨੀਚਰ ਮਤਲਬ ਕੁਆਲਿਟੀ ਤੇ ਡਿਪੈਂਡ ਕਰੇਗਾ, ਮਤਲਬ ਕਿੰਨੇ ਦਾ ਵਿਕੇਗਾ ਉਹ, ਹੈ ਨਾ, ਉਸ ਹਿਸਾਬ ਨਾਲ।
ਉਹਦੇ ਵਿੱਚ ਐਦਾਂ ਨਾ ਜੀ, ਕਈ ਵਾਰੀ ਮੰਨ ਲਓ ਤੁਹਾਡਾ ਪੁਰਾਣਾ ਸਮਾਨ 10,000 ਦਾ ਸੀ, ਕਹੀਏ 5000 ਦਾ।
ਜੀ।
ਤੁਹਾਡਾ ਪੁਰਾਣਾ ਸਮਾਨ 1000 ਦਾ ਸੀ, ਕਹੀਏ 5000 ਦਾ।
ਜੀ।
ਤੇ ਨਵਾਂ ਜਿਹੜਾ 10,000 ਦਾ ਸੀ, ਤੁਹਾਨੂੰ ਕਹੀਏ 17,000 ਦਾ। ਉਸ ਚੀਜ਼ ਦੇ ਵਿੱਚ ਤੁਸੀਂ ਪਲੀਜ਼ ਰਿਕੁਐਸਟ ਵਾਲੀ ਗੱਲ ਹੈ ਕਿ ਤੁਸੀਂ ਆਪਣੇ ਨਾਲ ਠੱਗੀ ਵੱਜਣ ਤੋਂ ਬਚਾਅ ਰੱਖੋ।
ਜੀ।
ਸਾਡੇ ਕੋਲ ਇੱਕ ਵਾਰੀ ਵਿਜ਼ਿਟ ਕਰੋ, ਭਾਵੇਂ ਲਓ ਨਾ ਲਓ ਉਹ ਵੀ ਬਾਅਦ ਦੀ ਗੱਲ ਹੈ, ਇੱਕ ਵਾਰ ਵਿਜ਼ਿਟ ਕਰੋ, ਉਹਦੇ ਵਿੱਚ ਕੀ ਤੁਹਾਨੂੰ ਸਾਡੀ ਕੁਆਲਿਟੀ, ਸਾਡੀ ਗੱਲਬਾਤ ਦਾ ਪਤਾ ਲੱਗੇਗਾ।
ਬਿਲਕੁਲ।
ਡਿਜ਼ਾਈਨਿੰਗ ਤੁਹਾਡੇ ਸਾਹਮਣੇ ਹੈ, ਗੱਲਬਾਤ ਤੁਹਾਡੇ ਸਾਹਮਣੇ ਹੈ। ਸਾਡੇ ਆਹ ਏਰੀਆ ਦੇ ਵਿੱਚ ਤਿੰਨ ਚਾਰ ਸ਼ੋਰੂਮ ਸਾਡੇ ਆਪਦੇ ਆ।
ਅੱਛਾ ਜੀ।
ਕਿਲਾ ਰੋਡ ਦੇ ਨਾਲ ਹੀ ਦੋ ਤਿੰਨ ਸ਼ੋਰੂਮ ਸਾਡੇ ਆਪਦੇ ਆ, ਪਲੱਸ ਸਾਡੀ ਫੈਕਟਰੀ ਹੈ, ਉਹਦੇ ਵਿੱਚ ਕੀ ਹੈ ਤੁਹਾਨੂੰ ਮੈਂ ਵਿਜ਼ਿਟ ਕਰਵਾ ਦੂੰਗਾ, ਹਰ ਚੀਜ਼ ਤੁਹਾਨੂੰ ਦਿਖਾ ਦੂੰਗਾ, ਤੁਹਾਡੀ ਪੂਰੀ ਤਸੱਲੀ ਕਰਵਾ ਦੂੰਗਾ ਜੀ, ਉਹਦੇ ਵਿੱਚ ਤੁਹਾਨੂੰ ਦਿੱਕਤ ਨਹੀਂ ਆਉਂਦੀ ਜੀ।
ਬਿਲਕੁਲ ਜੀ ਬਿਲਕੁਲ। ਆਹ ਚੈੱਕ ਕਰੋ ਜੀ ਡਿਜ਼ਾਈਨ, ਇੱਕ ਤੋਂ ਇੱਕ ਡਿਜ਼ਾਈਨ ਮਿਲਣਗੇ ਤੁਹਾਨੂੰ, ਹੈ ਨਾ। ਸੁਲਤਾਨ ਫਰਨੀਚਰ ਹੈ ਜੀ, ਕਿਲਾ ਰੋਡ ਬਠਿੰਡਾ, ਤੇ ਹਰ ਇੱਕ ਤਰ੍ਹਾਂ ਦਾ ਫਰਨੀਚਰ, ਚਾਹੇ ਸੋਫਾ ਚਾਹੇ ਬੈੱਡ ਵਗੈਰਾ। ਆ ਲਓ ਜੀ।
ਆਹ ਸੋਫਾ ਜੇ ਸਾਡੇ ਕੋਲ ਤੁਹਾਡੇ ਚੈਨਲ ਦੇ ਮਾਧਿਅਮ ਦੇ ਅਸੀਂ ਆਹ ਸੋਫਾ ਉਦਾਂ ਵਿਕਦਾ 20-22 ਹਜ਼ਾਰ ਦਾ ਮਾਰਕੀਟ ਦੇ ਵਿੱਚ, ਕੁਸ਼ਨ ਵਾਲਾ ਵਿਦ ਟੇਬਲ ਵਿਦ ਪਫੀਆਂ, ਤੁਹਾਨੂੰ ਦੇ ਰਹੇ ਨੇ ਸਿਰਫ ਤੇ ਸਿਰਫ 12,000 ਦਾ ਜੀ।
ਸਿਰਫ 12,000। ਆ ਲਓ ਜੀ, ਚੈੱਕ ਕਰੋ, ਬਹੁਤ ਸ਼ਾਨਦਾਰ ਸੋਫਾ। ਆ ਲਓ ਜੀ।
ਇਹ ਰੱਖੜੀ ਬੰਪਰ ਹੈ ਜੀ, ਰੱਖੜੀ ਕਰਕੇ ਸਿਰਫ 12,000 ਦਾ, ਕਾਰਨਰ ਸੋਫਾ 7 ਸੀਟਰ 12,000 ਦਾ।
ਕੀ ਬਾਤ ਹੈ।
ਪੂਰੇ ਸ਼ਹਿਰ 'ਚ ਕੋਈ ਦੇ ਦੇ, ਚੈਲੰਜ ਹੈ ਜੀ। ਆਹ ਸੋਫਾ ਜੀ ਕਿਸੇ ਦਾ ਆਰਡਰ ਦਾ, ਵੈਸੇ ਤੁਹਾਨੂੰ ਦਿਖਾ ਦਿੰਨਾ, ਇਹ ਵੀ ਸੋਫਾ ਆਰਡਰ ਦਾ ਹੈ।
ਬਹੁਤ ਵਧੀਆ ਜੀ।
ਇਹਦਾ ਰੇਟ ਥੋੜਾ ਜਿਹਾ ਅਲੱਗ ਹੋਏਗਾ, ਬਟ ਚੀਜ਼ ਇੱਕ ਤੋਂ ਇੱਕ ਹੋਏਗੀ। ਜਿੰਨੇ ਤੁਸੀਂ ਸਾਨੂੰ ਪੈਸੇ ਦਿਓਗੇ, ਉਸ ਹਿਸਾਬ ਨਾਲ ਤੁਹਾਡੇ ਕੋਲ ਤੁਹਾਡੇ ਘਰ ਚੀਜ਼ ਪਹੁੰਚੂਗੀ। ਐਦਾਂ ਨਹੀਂ ਕਿ 10 ਵਾਲੀ ਚੀਜ਼ ਦਾ 20 ਮੰਗ ਲਾਂਗੇ, 20 ਵਾਲੀ ਚੀਜ਼ ਦਾ 30 ਮੰਗ ਲਾਂਗੇ, ਉਹ ਕੰਮ ਸਾਡੇ ਕੋਲ ਬਿਲਕੁਲ ਵੀ ਨਹੀਂ ਹੋਏਗਾ।
ਜੀ। ਅੱਛਾ ਭਾਜੀ, ਜਿਹੜੇ ਵੀਰ ਭੈਣਾਂ ਦੀ ਚਲੋ ਨਹੀਂ ਹੈ ਸ਼ਮਤਾ, ਹੈ ਨਾ, ਉਹਨਾਂ ਵਾਸਤੇ ਘੱਟ ਰੇਂਜ ਦੇ ਵਿੱਚ ਵੀ ਬੈੱਡ ਵਗੈਰਾ ਅਵੇਲੇਬਲ ਹੁੰਦੇ ਆ?
ਘੱਟ ਰੇਂਜ ਦੇ ਵਿੱਚ ਐਦਾਂ ਨਹੀਂ ਵੀਰ ਜੀ ਕਿ ਜਿਵੇਂ ਮੰਨ ਲਓ ਬੈੱਡ ਤਾਂ ਸਾਡੇ ਕੋਲ ਜੇ ਆਪਾਂ ਗੱਲ ਕਰੀਏ ਤਾਂ 10,000 ਤੋਂ ਸ਼ੁਰੂ, ਬਟ ਉਹ ਪੂਰਾ।
ਜੀ।
ਬਟ ਜਿਹੜਾ ਬੈੱਡ ਵਧੀਆ ਮਿਲੂਗਾ ਤੁਹਾਨੂੰ 15,000 ਦਾ ਬਹੁਤ ਵਧੀਆ ਬੈੱਡ ਮਿਲ ਜੂਗਾ, ਜਿਵੇਂ ਕਿ ਜਿਹਦੇ ਮੰਨ ਲਓ ਫੁੱਲ ਗਾਰੰਟੀ ਹੋਊਗੀ, ਗੱਤੇ ਤੋਂ ਬਿਨਾਂ ਹੋਊਗਾ, ਵਧੀਆ ਬੈੱਡ ਹੋਊਗਾ ਕਹਿਣ ਦਾ ਮਤਲਬ।
ਜੀ ਜੀ ਬਿਲਕੁਲ, ਬਹੁਤ ਵਧੀਆ। ਤੇ ਭਾਜੀ ਬੈੱਡ ਤੋਂ ਇਲਾਵਾ ਜਿਵੇਂ ਆਪਾਂ ਗੱਦੇ ਦੇਖ ਰਹੇ ਹਾਂ, ਹੈ ਨਾ?
ਗੱਦੇ ਦੀ ਲੋਈ, ਗੱਦੇ ਦੀ ਆਫਰ ਲਾ ਦਿੰਦੇ ਆ।
ਅੱਛਾ ਜੀ।
ਸਿਗਨੇਚਰ ਦਾ ਗੱਦਾ ਜੀ, ਆਹ ਦੇਖੋ ਜੀ, ਪੂਰਾ ਫੁੱਲ ਫਲੈਜ ਫੋਮ ਵਾਲੇ ਗੱਦੇ ਹੋਣਗੇ।
ਜੀ।
ਇਹ ਤੁਹਾਨੂੰ MRP ਤੋਂ 50 ਤੋਂ 60% ਆਫ ਦੇ ਦਾਂਗੇ ਜੀ।
ਕੀ ਬਾਤ ਹੈ ਜੀ, 50 ਤੋਂ 60% ਆਫ।
60%। ਇਹ ਮੰਨ ਲਓ ਜੀ 10-10% ਪਿੱਛੇ ਲੋਕ ਲੜੀ ਜਾਂਦੇ ਦੁਕਾਨਦਾਰ ਕਿ ਮੈਂ 10% ਕਮਾ ਲਾਂ, ਮੈਂ ਕਮਾ ਲਾਂ। ਇਹ ਤੇ ਤੁਹਾਨੂੰ 50% ਆਫ ਦਿਆਂਗੇ, ਪੱਕਾ ਬਿੱਲ ਨਾਲ, ਪੱਕੀ ਗਾਰੰਟੀ ਨਾਲ ਜੀ।
ਕੀ ਬਾਤ ਹੈ। ਸਿਗਨੇਚਰ ਦਾ ਦੇਖੋ ਜੀ ਤੁਸੀਂ।
ਸਿਗਨੇਚਰ ਦਾ ਹੋਏਗਾ ਜੀ, ਫੀਲ ਫਰੈਸ਼ ਦਾ ਹੋਏਗਾ ਜੀ, ਸਲੀਪ ਵੈਲ ਦਾ ਹੋਏਗਾ ਜੀ, ਫੀਲ ਫਰੈਸ਼ ਦਾ ਹੋਏਗਾ, ਕਈ ਬ੍ਰਾਂਡਡ ਹੈਗੇ ਆਪਣੇ ਕੋਲ ਗੱਦੇ। ਉਹਦੇ ਵਿੱਚ ਕੀ ਹੈ ਕਿ ਤੁਹਾਨੂੰ ਜਿੱਦਾਂ ਦਾ ਰੇਟ ਹੈ ਜੀ, ਉਦਾਂ ਦੀ ਕੁਆਲਿਟੀ ਹੈ। ਕੋਈ ਇਹਦੇ ਵਿੱਚ ਘੁੰਮਣ ਘੇਰੀ ਕੋਈ ਨਹੀਂ ਕਿ ਆਪਾਂ ਅੱਜ ਇਹ ਕਹਿ ਦਈਏ, ਵੀਡੀਓ 'ਚ ਹੋਰ ਕਹਿ ਦਈਏ, ਦਿਖਾ ਹੋਰ ਦਈਏ, ਦੇ ਹੋਰ ਦਈਏ। ਉਲਝਾਓ ਵਾਲਾ ਕੰਮ ਸਾਡੇ ਕੋਲ ਬਿਲਕੁਲ ਵੀ ਨਹੀਂ ਹੋਏਗਾ ਜੀ।
ਜੀ ਬਿਲਕੁਲ, ਬਹੁਤ ਵਧੀਆ। ਤੇ ਸਰ, ਇੱਕ ਵਾਰ ਫਿਰ ਸਾਡੇ ਵੀਰਾਂ ਨੂੰ ਪੂਰਾ ਐਡਰੈਸ ਸਮਝਾ ਦਿਓ, ਕਿੱਥੇ ਵਿਜ਼ਿਟ ਕਰਨਾ ਜੀ।
ਸਾਡਾ ਐਡਰੈਸ ਹੈ ਜੀ ਕਿਲਾ road, near Guru Nanak medical hall, ਸੁਲਤਾਨ ਫਰਨੀਚਰ। ਜਿੱਥੇ ਚੌਂਕ ਬਣਦਾ ਖੁੱਲ੍ਹਾ, ਉੱਥੇ ਸਾਡਾ ਸ਼ੋਰੂਮ ਹੈ। ਬਾਕੀ ਅਗਰ ਨਹੀਂ ਤੁਹਾਨੂੰ ਲੱਭਦਾ ਤੇ ਕਿਲੇ ਦੇ ਗੇਟ ਦੇ ਅੱਗੇ ਆ ਕੇ ਸਾਨੂੰ ਕਾਲ ਕਰਨੀ ਹੈ। ਮੁੰਡਾ ਆਏਗਾ ਜੀ, ਤੁਹਾਨੂੰ ਆ ਕੇ ਲੈ ਜਾਏਗਾ ਜੀ। ਦੂਜੀ ਗੱਲ, ਅਗਰ ਤੁਸੀਂ ਸਾਡੇ ਕੋਲ ਕੋਈ 30 ਤੋਂ 50 ਕਿਲੋਮੀਟਰ ਤੱਕ ਜਾਂ 100 ਕਿਲੋਮੀਟਰ ਤੱਕ ਅਗਰ ਕੋਈ ਕਸਟਮਰ ਆਂਦਾ ਹੈ, ਤਾਂ ਉਹਨੂੰ ਅਸੀਂ ਹੋਮ ਡਿਲੀਵਰੀ ਵੀ ਫ੍ਰੀ ਦੇ ਦਿਆਂਗੇ।
ਫ੍ਰੀ ਦੇ ਦੋਗੇ? ਕਿੰਨੇ ਕਿਲੋਮੀਟਰ ਤੱਕ?
100 ਕਿਲੋਮੀਟਰ ਤੱਕ।
100 ਕਿਲੋਮੀਟਰ ਤੱਕ ਦੀ ਹੋਮ ਡਿਲੀਵਰੀ ਫ੍ਰੀ ਹੈ ਜੀ। ਬਾਕੀ ਤੁਸੀਂ ਵੀਡੀਓ ਸ਼ੇਅਰ ਕਰ ਦਿਓ, ਤੁਹਾਨੂੰ ਹੋਰ ਜ਼ਿਆਦਾ ਬੈਨੀਫਿਟ।
ਬਾਕੀ ਵੀਡੀਓ ਤੁਸੀਂ ਸ਼ੇਅਰ ਕਰੋ ਜੀ, ਤੁਹਾਨੂੰ ਸਾਰੇ ਗਿਫਟ ਤੁਹਾਨੂੰ ਮੈਂ ਦੱਸਿਆ, ਜਿਵੇਂ ਜਿਵੇਂ ਤੁਹਾਨੂੰ ਪਿਆਰ ਦਿਆਂਗੇ ਉਵੇਂ ਪਿਆਰ ਲਵਾਂਗੇ ਜੀ। ਇੱਕ ਵਾਰ ਤੁਸੀਂ ਸਾਡੇ ਕੋਲ ਜ਼ਰੂਰ ਆਓ, ਵਿਜ਼ਿਟ ਕਰੋ, ਸਾਡੀ ਕੁਆਲਿਟੀ ਚੈੱਕ ਕਰੋ। ਤੁਹਾਨੂੰ ਅਸੀਂ ਫੈਕਟਰੀ ਵੀ ਲੈ ਕੇ ਵਿਜ਼ਿਟ ਕਰਾਵਾਂਗੇ, ਤੁਹਾਡੀ ਪੂਰੀ ਤਸੱਲੀ ਕਰਾਵਾਂਗੇ ਜੀ, ਫਿਰ ਤੁਹਾਡੇ ਨਾਲ ਅਸੀਂ ਡੀਲ ਫਾਈਨਲ ਕਰਾਂਗੇ ਜੀ।
ਬਹੁਤ ਵਧੀਆ ਜੀ, ਧੰਨਵਾਦ।